ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਨਿਬੰਧ ghar da pyar, ਜਿਸ ਦੇ ਲੇਖਕ ਨੇ ਪ੍ਰਿੰਸੀਪਲ ਤੇਜਾ ਸਿੰਘ। ਤੇ ਅੱਜ ਦੀ ਕਲਾਸ ਦੇ ਵਿੱਚ ਆਪਾਂ ਇਸ ਨਿਬੰਧ ਦੇ ਸੰਬੰਧੀ ਸਾਰੇ ਛੋਟੇ ਤੇ ਵੱਡੇ ਪ੍ਰਸ਼ਨ ਉੱਤਰ ਕਰਾਂਗੇ, ਜੋ ਕਿ ਤੁਹਾਡੇ ਬੋਰਡ ਦੇ ਪੇਪਰ ਵਿੱਚ ਤੁਹਾਡੀ ਬਹੁਤ ਜ਼ਿਆਦਾ ਮਦਦ ਕਰਨਗੇ, ਕਿਉਂਕਿ ਅੱਜ ਦੀ ਕਲਾਸ ਦੇ ਵਿੱਚ ਆਪਾਂ ਸਾਰੇ ਹੀ ਮੋਸਟ ਇੰਪੋਰਟੈਂਟ ਤੇ ਮੋਸਟ ਰਿਪੀਟਡ ਕੁਐਸਚਨ ਕਰਾਂਗੇ, ਜੋ ਕਿ ਤੁਹਾਨੂੰ ਤੁਹਾਡੇ ਆਉਣ ਵਾਲੇ ਪੇਪਰ ਦੇ ਵਿੱਚ ਦੇਖਣ ਲਈ ਜ਼ਰੂਰ ਮਿਲਣਗੇ। ਇਸ ਲਈ ਤੁਸੀਂ ਵੀਡੀਓ ਨੂੰ ਪੂਰਾ ਅੰਤ ਤੱਕ ਜ਼ਰੂਰ ਦੇਖਿਓ। ਆਓ ਹੁਣ ਆਪਾਂ ਬਿਨਾਂ ਦੇਰ ਕੀਤੇ ਸਭ ਤੋਂ ਪਹਿਲਾਂ ਛੋਟੇ ਪ੍ਰਸ਼ਨ ਉੱਤਰ ਦੇਖਾਂਗੇ ਤੇ ਉਸ ਤੋਂ ਬਾਅਦ ਵੱਡੇ ਪ੍ਰਸ਼ਨਾਂ ਦੇ ਉੱਤਰ ਦੇਖਾਂਗੇ। ਸਭ ਤੋਂ ਪਹਿਲਾ ਕੁਐਸਚਨ ਹੈ ਸਾਡੇ ਕੋਲ ਕਿ ਮਨੁੱਖ ਦਾ ਆਚਰਣ ਬਣਾਉਣ ਵਿੱਚ ਕਿਹਨਾਂ ਚੀਜ਼ਾਂ ਦਾ ਅਸਰ ਪੈਂਦਾ ਹੈ, ਜਾਂ ਮਨੁੱਖ ਦਾ ਆਚਰਣ ਬਣਾਉਣ ਵਿੱਚ ਘਰ ਤੇ ਸਮਾਜ ਦਾ ਕੀ ਮਹੱਤਵ ਹੈ। ਇਸ ਦਾ ਉੱਤਰ ਆਏਗਾ ਕਿ ਜਿਹੜਾ ਮਨੁੱਖ ਦਾ ਆਚਰਣ ਬਣਾਉਣ ਵਿੱਚ ਘਰ ਤੇ ਸਮਾਜਿਕ ਤੇ ਮੁਲਕੀ ਆਲੇ ਦੁਆਲੇ ਦਾ ਬਹੁਤ ਹੀ ਮਹੱਤਵ ਹੁੰਦਾ ਹੈ। ਅਸਲ ਵਿੱਚ ਜਿਹੜਾ ਮਨੁੱਖ ਦਾ ਆਚਰਣ ਆ, ਬਣਦਾ ਹੀ ਉਸਦੇ ਘਰ ਵਿੱਚ ਹੈ, ਕਿਉਂਕਿ ਇਹੀ ਉਸਦੇ ਸੁਭਾਅ ਤੇ ਰੁਚੀਆਂ ਦਾ ਸਾਂਝਾ ਹੈ। ਸਮਾਜਿਕ ਤੇ ਮੁਲਕੀ ਆਲੇ ਦੁਆਲੇ ਦਾ ਪ੍ਰਭਾਵ ਇਸ ਤੋਂ ਮਗਰੋਂ ਆਪਣਾ ਪ੍ਰਭਾਵ ਪਾਉਂਦਾ ਹੈ। ਅਗਲਾ ਪ੍ਰਸ਼ਨ ਹੈ ਸਾਡੇ ਕੋਲ, ਖਿਝੂ ਤੇ ਸੜੀਅਲ ਸੁਭਾਅ ਦੇ ਬੰਦੇ ਨੂੰ ਦੇਖ ਕੇ ਲੇਖਕ ਆਪਣੇ ਮਨ ਵਿੱਚ ਕੀ ਕਹਿੰਦਾ ਤੇ ਸਮਝਦਾ ਹੈ? ਦੇਖੋ, ਖਿਝੂ ਤੇ ਸੜੀਅਲ ਸੁਭਾਅ ਦੇ ਬੰਦੇ ਨੂੰ ਦੇਖ ਕੇ ਜਿਹੜਾ ਲੇਖਕ ਆਪਣੇ ਮਨ ਵਿੱਚ ਕਹਿੰਦਾ ਹੈ ਕਿ ਇਸ ਨੂੰ ਘਰ ਦਾ ਪਿਆਰ ਨਹੀਂ ਮਿਲਿਆ ਹੋਣਾ, ਇਸੇ ਕਰਕੇ ਇਸ ਜਿਹੜਾ ਬੰਦੇ ਦਾ ਸੁਭਾਅ ਖਿਝੂ ਤੇ ਸੜੀਅਲ ਹੈ। ਅੱਗੇ ਅਸੀਂ ਤੀਸਰਾ ਕੁਐਸਚਨ ਦੇਖਾਂਗੇ, ਖਰਮੇ ਸੁਭਾਅ ਵਾਲੀ ਬਿਰਧ ਬੀਬੀ ਦਾ ਘਰੋਗੀ ਜੀਵਨ ਕਿਹੋ ਜਿਹਾ ਹੈ? ਇਹ ਕੁਐਸਚਨ ਕਾਫੀ ਜ਼ਿਆਦਾ ਇੰਪੋਰਟੈਂਟ ਹੈ ਤੇ ਬਹੁਤ ਵਾਰ ਰਿਪੀਟ ਹੋ ਚੁੱਕਿਆ ਪੇਪਰਾਂ ਦੇ ਵਿੱਚ। ਦੇਖੋ, ਜਿਹੜੇ ਬਿਰਧ ਬੀਬੀ ਜੀ ਸੀ ਉਹ ਘਰੋਗੀ ਜੀਵਨ ਪਿਆਰ ਤੋਂ ਸੱਖਣੇ ਸੀ। ਉਹਨਾਂ ਦਾ ਜਿਹੜਾ ਪਤੀ ਸੀ ਉਹ ਜਵਾਨੀ ਵਿੱਚ ਹੀ ਉਹਨਾਂ ਦਾ ਸਾਥ ਛੱਡ ਗਿਆ ਤੇ ਉਸ ਦੀਆਂ ਝੋਲੀ ਧੀਆਂ ਪੁੱਤਰਾਂ ਤੋਂ ਖਾਲੀ ਹੀ ਰਹਿ ਗਈ ਸੀ। ਇਹਨਾਂ ਕਾਰਨਾਂ ਕਰਕੇ ਹੀ ਉਸ ਦਾ ਜਿਹੜਾ ਜੀਵਨ ਆ ਉਹ ਘਰ ਦੇ ਪਿਆਰ ਤੋਂ ਖਾਲੀ ਸੀ। ਤੇ ਅਗਲਾ ਕੁਐਸਚਨ ਆਪਾਂ ਕਰਾਂਗੇ, ਬਿਰਧ ਬੀਬੀ ਜੀ ਗੁਰਦੁਆਰੇ ਜਾ ਕੇ ਕੀ ਕਰਦੇ ਸਨ? ਉਹ ਬਿਨਾਂ ਨਾਗਾ ਨਿਤਨੇਮ ਕਰਦੇ ਤੇ ਗੁਰਦੁਆਰੇ ਜਾ ਕੇ ਪਰਿਕਰਮਾ ਕਰਦੇ ਸਨ। ਬੀਬੀ ਜੀ ਦੀਆਂ ਕਿੰਨਾਂ ਗੱਲਾਂ ਤੋਂ ਉਹਨਾਂ ਦੇ ਖਰਮੇ ਸੁਭਾਅ ਦਾ ਪਤਾ ਲੱਗਦਾ ਹੈ? ਬੀਬੀ ਜੀ ਨਿੱਕੀ ਨਿੱਕੀ ਗੱਲ ਉੱਤੇ ਖਿਝ ਪੈਣ ਤੇ ਗੁੱਸੇ ਵਿੱਚ ਆਪੇ ਤੋਂ ਬਾਹਰ ਹੋ ਜਾਣ ਤੋਂ ਪਤਾ ਲੱਗਦਾ ਹੈ ਕਿ ਜਿਹੜਾ ਉਹਨਾਂ ਦਾ ਸੁਭਾਅ ਸੀ ਉਹ ਬਹੁਤ ਖਰਮਾ ਸੀ। ਤੇ ਛੇਵਾਂ ਪ੍ਰਸ਼ਨ ਹੈ ਸਾਡੇ ਕੋਲ ਕਿ ਘਰ ਦੇ ਪਿਆਰ ਤੋਂ ਸੱਖਣੇ ਉਪਦੇਸ਼ਕ ਅਤੇ ਲਿਖਾਰੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਨੂੰ ਕਿਸ ਤਰ੍ਹਾਂ ਪੇਸ਼ ਕਰਦੇ ਹਨ? ਦੇਖੋ, ਘਰ ਦੇ ਪਿਆਰ ਤੋਂ ਸੱਖਣੇ ਜਿਹੜੇ ਮਹਾਨ ਉਪਦੇਸ਼ਕ ਤੇ ਲਿਖਾਰੀ ਸੀਗੇ, ਉਹਨਾਂ ਨੇ ਗੁਰੂ ਨਾਨਕ ਦੇਵ ਜੀ ਵਰਗੇ ਮਹਾਂਪੁਰਖਾਂ ਦੇ ਜੀਵਨ ਨੂੰ ਕੋਰੇ ਜਿਹੇ ਤੇ ਘਰੋਗੀ ਪਿਆਰ ਤੋਂ ਸੱਖਣੇ ਬਣਾ ਕੇ ਹੀ ਪੇਸ਼ ਕੀਤਾ। ਉਹਨਾਂ ਨੇ ਗੁਰੂ ਜੀ ਦੇ ਜੀਵਨ ਨੂੰ ਇਉਂ ਪੇਸ਼ ਕੀਤਾ ਕਿ ਜਿਵੇਂ ਉਹ ਤੋਤਲੀਆਂ ਗੱਲਾਂ ਕਰਨ ਵਾਲੇ ਬਚਪਨ ਵਿੱਚੋਂ ਕਦੇ ਲੰਘੇ ਹੀ ਨਹੀਂ ਤੇ ਬਚਪਨ ਤੋਂ ਹੀ ਉਹ ਸਿਆਣੀਆਂ ਤੇ ਪਰਮਾਰਥ ਗੱਲਾਂ ਕਰਨ ਲੱਗ ਗਏ ਸਨ।
ਅਗਲਾ ਪ੍ਰਸ਼ਨ ਹੈ ਸਾਡੇ ਕੋਲ ਕਿ ਕਿਹੜੀ ਚੀਜ਼ ਮਹਾਂਪੁਰਖਾਂ ਦੀ ਸ਼ਖਸੀਅਤ ਦੀ ਬਣਤਰ ਜਾਂ ਉਸਾਰੀ ਵਿੱਚ ਓਨੀ ਹੀ ਜ਼ਰੂਰੀ ਹੁੰਦੀ ਹੈ ਜਿੰਨੀ ਕਿ ਆਮ ਲੋਕਾਂ ਦੇ ਜੀਵਨ ਵਿੱਚੋਂ? ਦੇਖੋ, ਮਹਾਂਪੁਰਖਾਂ ਦੀ ਸ਼ਖਸੀਅਤ ਦੀ ਬਣਤਰ ਵਿੱਚ ਭੋਲਾਪਨ, ਅਲਬੇਲਾਪਨ, ਭੈਣ ਭਰਾ ਦਾ ਪਿਆਰ, ਲਾਡ ਤੇ ਰੁਸੇਵੇਂ ਸਾਰਾ ਕੁਛ ਓਨੇ ਹੀ ਜ਼ਰੂਰੀ ਹੁੰਦੇ ਹਨ ਜਿੰਨੇ ਕਿ ਆਮ ਲੋਕਾਂ ਦੇ ਜੀਵਨ ਵਿੱਚ ਜ਼ਰੂਰੀ ਹੁੰਦੇ ਹਨ। ਅਗਲਾ ਕੁਐਸਚਨ ਹੈ ਸਾਡੇ ਕੋਲ ਕਿ ਕਿੰਨਾਂ ਗੱਲਾਂ ਤੋਂ ਬੇਬੇ ਨਾਨਕੀ ਦੇ ਗੁਰੂ ਜੀ ਨਾਲ ਪਿਆਰ ਦਾ ਪਤਾ ਲੱਗਦਾ ਹੈ? ਦੇਖੋ, ਬੇਬੇ ਨਾਨਕੀ ਦੁਆਰਾ ਗੁਰੂ ਜੀ ਦੇ ਬਚਪਨ ਵਿੱਚ ਉਹਨਾਂ ਨੂੰ ਲੋਰੀਆਂ ਦੇ ਕੇ ਕੁੱਛੜ ਚੁੱਕ ਕੇ ਪਾਲਣਾ, ਪਿਤਾ ਜੀ ਦੀਆਂ ਚਪੇੜਾਂ ਤੋਂ ਬਚਾਉਣਾ ਤੇ ਉਹਨਾਂ ਦੇ ਖਰੇ ਸੌਦੇ ਨੂੰ ਸਲਾਉਣ ਤੇ ਇਸ ਲਈ ਉਤਸ਼ਾਹਿਤ ਕਰਨ ਤੋਂ ਉਸਦੇ ਗੁਰੂ ਜੀ ਲਈ ਪਿਆਰ ਦਾ ਪਤਾ ਲੱਗਦਾ ਸੀ। ਇਸ ਤੋਂ ਬਾਅਦ ਨੌਵਾਂ ਕੁਐਸਚਨ ਹੈ ਕਿ ਲੇਖਕ ਅਨੁਸਾਰ ਅੱਜ ਕੱਲ੍ਹ ਦੁਰਾਚਾਰੀ ਦਾ ਕੀ ਕਾਰਨ ਹੈ? ਦੇਖੋ, ਇਹ ਕੁਐਸਚਨ ਵੀ ਇੰਪੋਰਟੈਂਟ ਹੈ। ਲੇਖਕ ਅਨੁਸਾਰ ਅੱਜ ਕੱਲ੍ਹ ਜਿਹੜੀ ਦੁਰਾਚਾਰੀ ਦਾ ਕਾਰਨ ਹੈ ਘਰੋਗੀ ਵਸੋਂ ਦਾ ਘਾਟਾ ਤੇ ਬਾਜ਼ਾਰੀ ਰਹਿਣੀ ਬਹਿਣੀ ਦਾ ਵਾਧਾ ਹੈ। ਅਗਲਾ ਕੁਐਸਚਨ ਹੈ ਕਿ ਅੱਜ ਕੱਲ੍ਹ ਘਰੋਗੀ ਵਸੋਂ ਦੇ ਘਾਟੇ ਤੇ ਬਾਜ਼ਾਰੀ ਰਹਿਣੀ ਬਹਿਣੀ ਦੇ ਵਾਧੇ ਕਾਰਨ ਲੋਕਾਂ ਵਿੱਚ ਕਿਹੜੇ ਗੁਣ ਘਟ ਰਹੇ ਨੇ? ਦੇਖੋ, ਲੋਕਾਂ ਦੇ ਵਿੱਚ ਘਰੋਗੀ ਜਿਹੜੀ ਜ਼ਿੰਮੇਵਾਰੀਆਂ ਨੇ, ਬਰਾਦਰੀ ਵਾਲੀ ਸ਼ਰਾਫਤ, ਸਦਾਚਾਰ, ਮਿੱਠਤ ਤੇ ਨਿਮਰਤਾ ਵਾਲੇ ਜਿਹੜੇ ਗੁਣ ਨੇ ਉਹ ਘਟਦੇ ਜਾ ਰਹੇ ਨੇ। ਅੱਗੇ ਸਾਡੇ ਕੋਲ ਹੈ ਕਿ ਲੇਖਕ ਨੇ ghar da pyar ਨਿਬੰਧ ਵਿੱਚ ਆਪਣੇ ਵਿਚਾਰਾਂ ਨੂੰ ਸਪਸ਼ਟ ਕਰਨ ਲਈ ਕਿੰਨਾ ਕਿੰਨਾ ਮਹਾਂਪੁਰਖਾਂ ਤੇ ਸ਼ਖਸੀਅਤਾਂ ਦੇ ਹਵਾਲੇ ਦਿੱਤੇ ਹਨ। ਇਹ ਕੁਐਸਚਨ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਕਿਉਂਕਿ ਇਹਦੇ ਵਿੱਚ ਬਹੁਤ ਸਾਰੀਆਂ ਸ਼ਖਸੀਅਤਾਂ ਦੀਆਂ ਘਟਨਾਵਾਂ ਦਾ ਜ਼ਿਕਰ ਹੈ ਤੇ ਉਹਨਾਂ ਦੇ ਸੁਭਾਅ ਬਾਰੇ ਆਪਾਂ ਨੂੰ ਹਵਾਲੇ ਦਿੱਤੇ ਨੇ ਤੇ ਆਪਾਂ ਨੂੰ ਉਹਨਾਂ ਦੇ ਨਾਮ ਪਤਾ ਹੋਣੇ ਜ਼ਰੂਰੀ ਨੇ। ਦੇਖੋ, ਇਸ ਦੇ ਵਿੱਚ ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ, ਈਸਾ ਮਸੀਹ, ਮਹਾਤਮਾ ਬੁੱਧ, ਹਜ਼ਰਤ ਮੁਹੰਮਦ ਸਾਹਿਬ, ਰਾਜਾ ਜਨਕ ਤੇ ਕਾਰਲਾਈਲ ਦੇ ਹਵਾਲੇ ਦਿੱਤੇ ਗਏ ਨੇ। 12 ਨੰਬਰ ਕੁਐਸਚਨ ਹੈ ਸਾਡੇ ਕੋਲ ਕਿ ਅੱਜ ਕੱਲ੍ਹ ਲੋਕ ਧਰਮ ਦੀ ਕਮਾਈ ਕਿਸ ਗੱਲ ਵਿੱਚ ਸਮਝਣ ਲੱਗ ਗਏ ਨੇ? ਦੇਖੋ, ਅੱਜ ਕੱਲ੍ਹ ਜਿਹੜੇ ਲੋਕ ਨੇ ਉਹ ਧਰਮ ਦੀ ਕਮਾਈ ਕੇਵਲ ਕਿਸੇ ਦੀਵਾਨ ਵਿੱਚ ਹਾਜ਼ਰ ਹੋ ਕੇ ਪਾਠ, ਲੈਕਚਰ ਜਾਂ ਅਰਦਾਸ ਸੁਣ ਕੇ ਛੱਡਣ ਨੂੰ ਹੀ ਸਮਝਦੇ ਨੇ ਤੇ ਉਹ ਆਪਣੇ ਘਰ ਵਿੱਚ ਆਪਣੇ ਬੱਚਿਆਂ ਨਾਲ ਜਾਂ ਪਤਨੀ ਨਾਲ ਰਲ ਕੇ ਪਾਠ ਕਰਨਾ ਜਾਂ ਅਰਦਾਸ ਕਰਨਾ, ਉਹਨਾਂ ਦੀ ਇਸ ਗੱਲ ਵਿੱਚ ਜਿਹੜੀ ਬਿਰਤੀ ਆ ਉਹ ਬਹੁਤ ਘੱਟ ਗਈ ਹੈ। ਅੱਗੇ 13ਵਾਂ ਕੁਐਸਚਨ ਹੈ ਕਿ ਸਿੱਖ ਗੁਰੂਆਂ ਨੇ ਘਰੋਗੀ ਜੀਵਨ ਉੱਤੇ ਜ਼ੋਰ ਕਿਉਂ ਦਿੱਤਾ ਸੀ? ਕਿਉਂਕਿ ਜਿਹੜੇ ਸਿੱਖ ਗੁਰੂ ਸੀਗੇ ਉਹਨਾਂ ਨੇ ਘਰੋਗੀ ਜੀਵਨ ਉੱਤੇ ਜ਼ੋਰ ਇਸ ਲਈ ਦਿੱਤਾ ਸੀ ਕਿਉਂਕਿ ਜਿਹੜਾ ਸਦਾਚਾਰ ਬਣਦਾ ਹੀ ਘਰ ਦੇ ਵਿੱਚ ਹੈ। ਅੱਗੇ 14ਵਾਂ ਕੁਐਸਚਨ ਹੈ, ਪਿਆਰ, ਹਮਦਰਦੀ, ਕੁਰਬਾਨੀ, ਸੇਵਾ ਆਦਿ ਗੁਣ ਮਨੁੱਖ ਵਿੱਚ ਕਿਸ ਤਰ੍ਹਾਂ ਪੈਦਾ ਹੁੰਦੇ ਨੇ? ਦੇਖੋ, ਇਹ ਗੁਣ ਮਨੁੱਖ ਵਿੱਚ ਉਦੋਂ ਹੀ ਪੈਦਾ ਹੁੰਦੇ ਨੇ ਜਦੋਂ ਉਹ ਆਪਣੇ ਵਰਤੋਂ ਵਿਹਾਰ ਵਿੱਚ ਘਰ ਦੇ ਸੰਬੰਧੀਆਂ ਨਾਲ ਪਿਆਰ ਤੇ ਉਹਨਾਂ ਦੀ ਸੰਭਾਲ ਲਈ ਉੱਦਮ ਤੇ ਲਿਆਕਤ ਪੈਦਾ ਕਰਦਾ ਹੈ।
ਅਗਲਾ ਕੁਐਸਚਨ ਹੈ ਕਿ ਕਿਹੜੇ ਲੋਕ ਆਪਣੇ ਮੁਲਕ ਉੱਤੇ ਹਮਲਾ ਜਾਂ ਅੱਤਿਆਚਾਰ ਨਹੀਂ ਸਹਾਰ ਸਕਦੇ? ਦੇਖੋ, ਉਹ ਲੋਕ ਆਪਣੇ ਮੁਲਕ ਉੱਤੇ ਹਮਲਾ ਜਾਂ ਅੱਤਿਆਚਾਰ ਨਹੀਂ ਸਹਾਰ ਸਕਦੇ ਜਿਨ੍ਹਾਂ ਨੂੰ ਆਪਣੇ ਘਰ ਵਿੱਚ ਟੱਬਰਾਂ ਨਾਲ, ਪਤਨੀ, ਬੱਚਿਆਂ ਨਾਲ ਪਿਆਰ ਹੋਵੇ ਤੇ ਉਹਨਾਂ ਨੂੰ ਨੁਕਸਾਨ ਪਹੁੰਚਾਉਣ ਦਾ ਜਿਹੜਾ ਅਹਿਸਾਸ ਹੋਵੇ। ਹੁਣ ਆਪਾਂ ਵੱਡੇ ਪ੍ਰਸ਼ਨ ਉੱਤਰ ਕਰਾਂਗੇ। ਵੱਡੇ ਪ੍ਰਸ਼ਨਾਂ ਉੱਤਰ ਵਿੱਚ ਸਭ ਤੋਂ ਪਹਿਲਾਂ ਸਾਡੇ ਕੋਲੇ ਮੋਸਟ ਇੰਪੋਰਟੈਂਟ ਜਿਹੜਾ ਹੈਗਾ ਕੁਐਸਚਨ ਹੈਗਾ ਕਿ ghar da pyar ਨਿਬੰਧ ਅਨੁਸਾਰ ਘਰ ਤੋਂ ਕੀ ਭਾਵ ਹੈ, ਜਾਂ ਪ੍ਰਿੰਸੀਪਲ ਤੇਜਾ ਸਿੰਘ ਅਨੁਸਾਰ ਘਰ ਕੀ ਹੁੰਦਾ ਹੈ, ਜਾਂ ਪ੍ਰਿੰਸੀਪਲ ਤੇਜਾ ਸਿੰਘ ਨੇ ਘਰ ਦੀ ਕੀ ਪਰਿਭਾਸ਼ਾ ਦਿੱਤੀ ਹੈ। ਦੇਖੋ, ਇਸ ਦਾ ਉੱਤਰ ਹੈ ਕਿ ਘਰ ਉਹ ਥਾਂ ਹੈ ਜਿੱਥੇ ਮਨੁੱਖ ਦੇ ਪਿਆਰ ਦੀਆਂ ਸੱਧਰਾਂ ਪਲਦੀਆਂ ਹਨ, ਜਿੱਥੇ ਮਾਂ, ਭੈਣ ਅਤੇ ਭਰਾ ਕੋਲੋਂ ਲਾਡ ਪਿਆਰ ਲਿਆ ਹੁੰਦਾ ਹੈ, ਜਿੱਥੇ ਜਵਾਨੀ ਵਿੱਚ ਸਾਰੇ ਜਹਾਨ ਨੂੰ ਗਾਹ ਕੇ ਖੱਟੀ ਕਮਾਈ ਕਰਕੇ ਮੁੜ ਆਉਣ ਨੂੰ ਜੀਅ ਕਰਦਾ ਹੈ ਤੇ ਜਿੱਥੇ ਬੁਢਾਪੇ ਵਿੱਚ ਬਹਿ ਕੇ ਸਾਰੇ ਜੀਵਨ ਤੋਂ ਮਿਲੀ ਹੋਈ ਵਿਹਲ ਨੂੰ ਆਰਾਮ ਨਾਲ ਕੱਟਣ ਵਿੱਚ ਮਾਂ ਦੀ ਗੋਦੀ ਵਰਗਾ ਸਵਾਦ ਆਉਂਦਾ ਹੈ। ਤੇ ਅਗਲਾ ਕੁਐਸਚਨ ਹੈ ਕਿ ਘਰ ਮਨੁੱਖ ਦੇ ਨਿੱਜੀ ਵਲਵਲਿਆਂ ਤੇ ਸ਼ਖਸੀ ਰਹਿਣੀ ਬਹਿਣੀ ਦਾ ਕੇਂਦਰ ਹੁੰਦਾ ਹੈ। ਇਹ ਜਿਹੜਾ ਵਿਚਾਰ ਹੈ ਪ੍ਰਿੰਸੀਪਲ ਤੇਜਾ ਸਿੰਘ ਜੀ ਨੇ ਦਿੱਤਾ ਹੈ, ਇਸ ਨੂੰ ਆਪਾਂ ਸਪਸ਼ਟ ਕਰਨਾ ਹੈ ਕਿ ਇਹ ਵਿਚਾਰ ਸਾਨੂੰ ਕੀ ਕਹਿਣ ਦੀ ਕੋਸ਼ਿਸ਼ ਕਰ ਰਿਹਾ ਹੈ। ਦੇਖੋ, ਇਹ ਕਥਨ ਬਿਲਕੁਲ ਠੀਕ ਹੈ ਕਿ ਘਰ ਆ ਜਿਹੜਾ ਉਹ ਮਨੁੱਖ ਦੇ ਨਿੱਜੀ ਵਲਵਲਿਆਂ ਤੇ ਸ਼ਖਸੀ ਰਹਿਣੀ ਬਹਿਣੀ ਦਾ ਕੇਂਦਰ ਹੁੰਦਾ ਹੈ, ਕਿਉਂਕਿ ਜਿੱਥੇ ਉਸਦੇ ਆਚਰਣ ਨੂੰ ਬਣਾਉਣ ਵਿੱਚ ਸਮਾਜਿਕ ਤੇ ਮੁਲਕੀ ਆਲੇ ਦੁਆਲੇ ਦਾ ਪ੍ਰਭਾਵ ਕੰਮ ਕਰਦਾ ਹੈ, ਉੱਥੇ ਹੀ ਘਰ ਦੀ ਚਾਰ ਦੀਵਾਰੀ ਅਤੇ ਇਸ ਦੇ ਅੰਦਰ ਦੇ ਹਾਲਾਤ ਵੀ ਘੱਟ ਕੰਮ ਨਹੀਂ ਕਰਦੇ। ਉਸ ਦੀਆਂ ਰੁਚੀਆਂ, ਉਸਦਾ ਸੁਭਾਅ, ਠੀਕ ਹੈ, ਇਹ ਸਾਰਾ ਕੁਛ ਉਹਦੇ ਘਰ ਦੇ ਪਿਆਰ ਤੋਂ ਹੀ, ਉਹਦੇ ਸਾਂਚੇ ਤੋਂ ਹੀ ਢਾਲੇ ਜਾਂਦੇ ਨੇ। ਘਰ ਦੇ ਪਿਆਰ ਤੋਂ ਜਿਹੜੇ ਸੱਖਣੇ ਹੁੰਦੇ ਨੇ ਮਨੁੱਖ, ਅਕਸਰ ਹੀ ਉਹਨਾਂ ਦਾ ਜਿਹੜਾ ਸੁਭਾਅ ਹੈਗਾ ਉਹ ਕੋਝਾ ਹੁੰਦਾ, ਸੜੀਅਲ ਹੁੰਦਾ ਤੇ ਖਿਝੂ ਹੁੰਦਾ ਹੈ। ਜਦ ਕਿ ਘਰ ਵਿਚਲੇ ਸੰਬੰਧੀਆਂ ਦਾ ਪਿਆਰ ਮਨੁੱਖ ਵਿੱਚ ਪਿਆਰ, ਹਮਦਰਦੀ, ਨਿਮਰਤਾ, ਕੁਰਬਾਨੀ ਤੇ ਸੇਵਾ ਦੇ ਗੁਣ ਪੈਦਾ ਕਰ ਦਿੰਦਾ ਹੈ। ਅੱਗੇ ਤੀਸਰਾ ਪ੍ਰਸ਼ਨ ਹੈ ਕਿ ghar da pyar ਲੇਖ ਵਿੱਚ ਲੇਖਕ ਇੱਕ ਬਿਰਧ ਬੀਬੀ ਦਾ ਸੁਭਾਅ ਕਿਹੋ ਜਿਹਾ ਚਿੱਤਰਿਆ ਹੈ ਉਹਨਾਂ ਨੇ। ਦੇਖੋ, ਲੇਖਕ ਦੱਸਦਾ ਹੈ ਕਿ ਉਸਦੇ ਜਾਣਕਾਰ ਬਿਰਧ ਬੀਬੀ ਜੀ ਨੇਕ, ਉਪਕਾਰ ਤੇ ਹਮਦਰਦੀ ਦੇ ਪੁਤਲੇ ਹਨ ਤੇ ਨਿਤਨੇਮ ਨਾਲ ਗੁਰਦੁਆਰੇ ਜਾਂਦੇ ਹਨ। ਬੱਚਿਆਂ ਨੂੰ ਦੇਖ ਕੇ ਤਾਂ ਬੱਚੇ ਹੀ ਬਣ ਜਾਂਦੇ ਨੇ, ਪਰ ਉਹਨਾਂ ਦਾ ਸੁਭਾਅ ਬਹੁਤ ਖਰਵਾਂ ਹੈ। ਉਹ ਨਿੱਕੀ ਨਿੱਕੀ ਗੱਲ ਉੱਤੇ ਖਿਝ ਜਾਂਦੇ ਨੇ ਤੇ ਗੁੱਸੇ ਵਿੱਚ ਆਪੇ ਤੋਂ ਬਾਹਰ ਹੋ ਜਾਂਦੇ ਨੇ। ਉਹਨਾਂ ਦੇ ਸੁਭਾਅ ਦੀ ਨਰਮੀ ਤੇ ਕੋਮਲਤਾ ਉਹਨਾਂ ਦੇ ਗੁੱਸੇ ਹੇਠ ਛਿਪ ਜਾਂਦੇ ਨੇ। ਉਹਨਾਂ ਦੇ ਇਸ ਝੱਲੇਪੁਣੇ ਦਾ ਜਿਹੜਾ ਕਾਰਨ ਸੀਗਾ ਉਹ ਜੀਵਨ ਵਿੱਚ ਘਰ ਦੇ ਪਿਆਰ ਦੀ ਕਮੀ ਸੀ, ਕਿਉਂਕਿ ਉਹਨਾਂ ਦਾ ਜਿਹੜਾ ਪਤੀ ਸੀ ਉਹਨਾਂ ਨੂੰ ਜਵਾਨੀ ਵਿੱਚ ਹੀ ਉਹਨਾਂ ਦਾ ਸਾਥ ਛੱਡ ਗਿਆ ਸੀ ਤੇ ਜਿਸ ਦੇ ਕਾਰਨ ਉਹਨਾਂ ਦੀ ਜਿਹੜੀ ਝੋਲੀ ਸੀ ਧੀਆਂ ਪੁੱਤਰਾਂ ਤੋਂ ਹੀ ਖਾਲੀ ਰਹਿ ਗਈ ਸੀ, ਤਾਂ ਉਹਨਾਂ ਨੂੰ ਘਰ ਦਾ ਪਿਆਰ ਮਿਲਦਾ ਕਿੱਥੋਂ? ਇਸ ਲਈ ਉਹਨਾਂ ਦਾ ਜਿਹੜਾ ਸੁਭਾਅ ਸੀ ਉਹ ਥੋੜ੍ਹਾ ਰੁੱਖਾ ਸੀ। ਤੇ ਅਗਲਾ ਕੁਐਸਚਨ ਹੈ ਕਿ ਮਹਾਨ ਵਿਅਕਤੀਆਂ ਦੇ ਚਰਿੱਤਰ ਵਿੱਚ ਘਰ ਦੇ ਪਿਆਰ ਦਾ ਕੀ ਮਹੱਤਵ ਹੈ?
ਦੇਖੋ, ਜਿਹੜਾ ਘਰ ਦਾ ਪਿਆਰ ਮਹਾਨ ਵਿਅਕਤੀ ਦੇ ਜੀਵਨ ਵਿੱਚ ਵੀ ਓਨਾ ਹੀ ਮਹੱਤਵਪੂਰਨ ਹੁੰਦਾ ਹੈ ਜਿੰਨਾ ਕਿ ਇੱਕ ਆਮ ਮਨੁੱਖ ਦੇ ਜੀਵਨ ਵਿੱਚ, ਕਿਉਂਕਿ ਇਸ ਵਿੱਚੋਂ ਲੰਘਣ ਨਾਲ ਖਿਆਲ, ਵਲਵਲੇ ਤੇ ਅਮਲਾਂ ਦੀ ਉਸਾਰੀ ਕੁਦਰਤੀ ਤੌਰ 'ਤੇ ਹੀ ਹੁੰਦੀ ਹੈ। ਆਮ ਮਨੁੱਖ ਨੂੰ ਬਚਪਨ ਦਾ ਦੌਰ ਸੰਸਾਰ ਦੇ ਆਮ ਕੰਮਾਂ ਲਈ ਤਿਆਰ ਕਰਦਾ ਹੈ, ਪਰੰਤੂ ਜਿਨ੍ਹਾਂ ਨੇ ਮਹਾਨ ਕੰਮ ਕਰਨੇ ਹੁੰਦੇ ਨੇ, ਉਹਨਾਂ ਲਈ ਘਰ ਦਾ ਪਿਆਰ ਤੇ ਉਹਨਾਂ ਦੇ ਮਾਪਿਆਂ ਤੋਂ ਰੁਸੇਵਾਂ, ਭੈਣਾਂ ਦਾ ਥਾਂ ਵੀਰਾਂ ਨੂੰ ਬਚਾਉਣਾ ਇੱਕ ਅਜਿਹਾ ਚੌਗਿਰਦਾ ਤਿਆਰ ਕਰ ਦਿੰਦਾ ਹੈ ਕਿ ਜਿਸ ਤੋਂ ਉਹਨਾਂ ਦੇ ਜਿਹੜੇ ਵਲਵਲੇ ਨੇ ਉੱਚੇ ਸਾਈਂ ਦੇ ਪਿਆਰ ਵੱਲ ਜ਼ਿਆਦਾ ਪ੍ਰੇਰੇ ਜਾਂਦੇ ਨੇ ਤੇ ਜਿਸ ਤੋਂ ਸਿੱਕਾ ਸਿੱਖਣ ਤੇ ਕੁਰਬਾਨੀਆਂ ਕਰਨ ਦੀ ਜਿਹੜੀ ਜਾਂਚ ਆਉਂਦੀ ਹੈ। ਤੇ ਗੁਰੂ ਨਾਨਕ ਦੇਵ ਜੀ ਤੇ ਹਜ਼ਰਤ ਮੁਹੰਮਦ ਸਾਹਿਬ ਦੀ ਜ਼ਿੰਦਗੀ ਉੱਪਰ ਵੀ ਘਰ ਦੇ ਪ੍ਰਭਾਵ ਦਾ ਪ੍ਰਤੱਖ ਅਸਰ ਦੇਖਿਆ ਜਾ ਸਕਦਾ ਹੈ। ਲੇਖਕ ਦੇ ਕਹਿਣ ਦਾ ਭਾਵ ਇਹ ਸੀਗਾ ਕਿ ਘਰ ਦਾ ਪਿਆਰ ਜਿਹੜੇ ਮਹਾਨ ਵਿਅਕਤੀ ਨੇ ਉਹਨਾਂ ਨੂੰ, ਉਹਨਾਂ ਦੀ ਜਿਹੜੀ ਸ਼ਖਸੀਅਤ ਆ ਉਹਨੂੰ ਵਧੀਆ ਬਣਾਉਣ ਲਈ ਜਾਂ ਉਹਨਾਂ ਦੇ ਪਰਮਾਤਮਾ ਦੇ ਨਾਲ ਪਿਆਰ ਦਾ ਜਿਹੜਾ ਸੰਬੰਧ ਆ ਉਹਨੂੰ ਦਰਸਾਉਣ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦਾ ਹੈ ਜਿੰਨਾ ਕਿ ਇੱਕ ਆਮ ਮਨੁੱਖ ਦਾ। ਉਹਨਾਂ ਦਾ ਬਚਪਨ ਵੀ ਉਸੇ ਤਰ੍ਹਾਂ ਹੀ ਬੀਤਦਾ ਹੈ ਜਿਸ ਤਰ੍ਹਾਂ ਇੱਕ ਆਮ ਮਨੁੱਖ ਦਾ ਬੀਤਦਾ ਹੈ। ਤੇ ਅਗਲਾ ਕੁਐਸਚਨ ਆਪਾਂ ਦੇਖੀਏ ਤੇ ਅਗਲਾ ਕੁਐਸਚਨ ਹੈ ਸਾਡੇ ਕੋਲ ਕਿ ਲੇਖਕ ਨੇ ਗੁਰੂ ਨਾਨਕ ਦੀ ਜਨਮ ਸਾਖੀ ਵਿੱਚ ਸਭ ਤੋਂ ਦਰਦਨਾਕ ਤੇ ਰੋਮਾਂਚ ਕਰ ਦੇਣ ਵਾਲਾ ਕਿਹੜਾ ਨਜ਼ਾਰਾ ਪੇਸ਼ ਕੀਤਾ ਹੈ? ਦੇਖੋ, ਜਨਮ ਸਾਖੀ ਵਿੱਚ ਜਦੋਂ ਗੁਰੂ ਪਰਦੇਸ ਯਾਤਰਾ ਤੋਂ ਬਾਅਦ ਪਿੰਡ ਪਰਤਦੇ ਨੇ ਤਾਂ ਉਹ ਮਰਦਾਨੇ ਨੂੰ ਖਬਰਸਾਰ ਲੈਣ ਪਿੰਡ ਵਿੱਚ ਭੇਜ ਦਿੰਦੇ ਹਨ ਤੇ ਮਾਤਾ ਜੀ ਮਰਦਾਨੇ ਨੂੰ ਦੇਖ ਕੇ ਗੁਰੂ ਨਾਨਕ ਦੇ ਉਸ ਨਾਲ ਆਇਆ ਹੋਣ ਦਾ ਅਨੁਮਾਨ ਲਾ ਕੇ ਉਸਦੇ ਮਗਰ ਮਗਰ ਤੁਰਦੀ ਹੋਈ ਗੁਰੂ ਜੀ ਨੂੰ ਆ ਕੇ ਮਿਲਦੀ ਹੈ ਤੇ ਇਸ ਸਮੇਂ ਉਸਦੇ ਮੂੰਹੋਂ ਜਿਹੜੇ ਮਮਤਾ ਭਰੇ ਸ਼ਬਦ ਨਿਕਲਦੇ ਨੇ ਤੇ ਉਹਨਾਂ ਨੂੰ ਸੁਣ ਕੇ ਗੁਰੂ ਜੀ ਫਿੱਸ ਪੈਂਦੇ ਨੇ ਤੇ ਇਹੋ ਨਜ਼ਾਰਾ ਹੀ ਲੇਖਕ ਨੂੰ ਸਭ ਤੋਂ ਵੱਧ ਦਰਦਨਾਕ ਤੇ ਰੋਮਾਂਚ ਕਰ ਦੇਣ ਵਾਲਾ ਜਾਪਦਾ ਹੈ। ਤੇ ਇਸ ਤੋਂ ਅਗਲਾ ਕੁਐਸਚਨ ਵੀ ਸਾਨੂੰ ਗੁਰੂ ਨਾਨਕ ਦੇਵ ਜੀ ਦੇ ਨਾਲ ਸੰਬੰਧਿਤ ਹੈ ਕਿ ਜਦੋਂ ਗੁਰੂ ਨਾਨਕ ਦੇਵ ਜੀ ਦੇ ਜਿਹੜੇ ਮਾਤਾ ਜੀ ਸੀਗੇ, ਉਹ ਤ੍ਰਿਪਤਾ ਜੀ, ਉਹਨਾਂ ਨੂੰ ਮਿਲਣ ਆਏ ਤਾਂ ਉਹ ਦ੍ਰਿਸ਼ ਕਿਹੋ ਜਿਹਾ ਸੀਗਾ। ਗੁਰੂ ਨਾਨਕ ਦੇਵ ਜੀ ਪਰਦੇਸ ਯਾਤਰਾ ਕਰਨ ਮਗਰੋਂ ਵਾਪਸ ਤਲਵੰਡੀ ਪਰਤਦੇ ਨੇ, ਪਰ ਉਹ ਘਰ ਜਾਣ ਦੀ ਥਾਂ ਪਿੰਡੋਂ ਬਾਹਰ ਇੱਕ ਖੂਹ 'ਤੇ ਹੀ ਬੈਠ ਜਾਂਦੇ ਨੇ ਤੇ ਮਰਦਾਨਾ ਮਾਤਾ ਤ੍ਰਿਪਤਾ ਕੋਲ ਪੁੱਜ ਕੇ ਘਰ ਦਾ ਹਾਲ ਚਾਲ ਪੁੱਛ ਕੇ ਵਾਪਸ ਮੁੜ ਪਿਆ ਤੇ ਇਸੇ ਸਮੇਂ ਹੀ ਮਾਤਾ ਜੀ ਵੀ ਉਹਨਾਂ ਦੇ ਮਗਰ ਮਗਰ ਉੱਥੇ ਜਾ ਪਹੁੰਚੇ ਜਿੱਥੇ ਜੀ ਗੁਰੂ ਜੀ ਬੈਠੇ ਸੀ ਤੇ ਉਹ ਪੁੱਤਰ ਨੂੰ ਦੇਖ ਕੇ ਬੈਬਲ ਹੋ ਗਏ ਤੇ ਉਹਨਾਂ ਦੇ ਮੂੰਹੋਂ ਜੋ ਮਮਤਾ ਭਰੇ ਸ਼ਬਦ ਨਿਕਲੇ, ਉਹ ਬੜਾ ਦ੍ਰਿਸ਼ ਸੀਗਾ ਜਿਹੜਾ ਉਹ ਕਰੁਣਾਮਈ ਤੇ ਰੋਮਾਂਚਕਾਰੀ ਬਣ ਜਾਂਦਾ ਹੈ। ਤਕਰੀਬਨ ਇਹ ਦੋਨੋਂ ਕੁਐਸਚਨਾਂ ਦੇ ਆਨਸਰ ਸੇਮ ਹੀ ਨੇ। ਤੇ ਅਗਲਾ ਕੁਐਸਚਨ ਹੈ ਬਹੁਤ ਇੰਪੋਰਟੈਂਟ, ਹਜ਼ਰਤ ਮੁਹੰਮਦ ਸਾਹਿਬ ਬਾਰੇ ਆ ਕਿ ਜੇ ਮੁਹੰਮਦ ਸਾਹਿਬ ਦੀ ਜ਼ਿੰਦਗੀ ਵਿੱਚ ਜਿਹੜੀ ਉਹਨਾਂ ਦੇ ਪਤਨੀ ਜੀ ਸੀ ਬੀਬੀ ਖਦੀਜਾ ਸੀ ਤੇ ਉਹਨਾਂ ਦਾ ਕੀ ਪ੍ਰਭਾਵ ਸੀਗਾ ਜਾਂ ਉਹ ਉਹਨਾਂ ਦੇ ਜੀਵਨ ਵਿੱਚ ਕਿਵੇਂ ਵਿਚਰਦੇ ਸੀਗੇ। ਦੇਖੋ, ਬੀਬੀ ਖਦੀਜਾ ਜੀ ਮੁਹੰਮਦ ਸਾਹਿਬ ਦੀ ਔਖੇ ਤੋਂ ਔਖੇ ਵੇਲੇ ਮਦਦ ਕਰਦੇ ਸੀਗੇ ਤੇ ਜਦੋਂ ਮੁਹੰਮਦ ਸਾਹਿਬ ਨੂੰ ਬਾਣੀ ਉਤਰਦੀ ਸੀ ਤਾਂ ਉਹ ਇੰਨੇ ਥੱਕ ਜਾਂਦੇ ਸੀਗੇ ਕਿ ਉਹ ਨਿਸਲ ਹੋ ਜਾਂਦੇ ਸੀ ਤੇ ਬੀਬੀ ਖਦੀਜਾ ਉਹਨਾਂ ਨੂੰ ਪਿਆਰ ਨਾਲ ਆਰਾਮ ਦੇ ਕੇ ਉਹਨਾਂ ਦਾ ਥਕੇਵਾਂ ਦੂਰ ਕਰ ਦਿੰਦੀ ਸੀ। ਤੇ ਇਸ ਤੋਂ ਬਾਅਦ ਮੋਸਟ ਰਿਪੀਟਡ ਕੁਐਸਚਨ ਆ ਤੇ ਪੇਪਰ ਦੇ ਵਿੱਚ ਬਹੁਤ ਵਾਰ ਰਿਪੀਟ ਹੋ ਚੁੱਕਿਆ ਹੈਗਾ, ਕਾਰਲਾਈਲ। ਦੇਖੋ, ਕਾਰਲਾਈਲ ਦਾ ਆਪਣੀ ਪਤਨੀ ਦੇ ਪ੍ਰਤੀ ਜਿਹੜਾ ਵਤੀਰਾ ਸੀ ਉਹ ਕਿਹੋ ਜਿਹਾ ਸੀ ਤੇ ਇਸ ਤਰ੍ਹਾਂ ਕਿਉਂ ਹੁੰਦਾ ਸੀਗਾ? ਦੇਖੋ, ਕਾਰਲਾਈਲ ਅਸਲ ਵਿੱਚ ਆਪਣੇ ਕਮਰੇ ਵਿੱਚ ਪੜ੍ਹਦਾ ਜਾਂ ਲਿਖਦਾ ਰਹਿੰਦਾ ਸੀ। ਉਸ ਦੀ ਪਤਨੀ ਨਾਲ ਦੇ ਕਮਰੇ ਵਿੱਚ ਵੱਖ ਬੈਠੀ ਆਏ ਗਏ ਨਾਲ ਗੁੱਸੇ ਵਿੱਚ ਬੋਲਦੀ ਰਹਿੰਦੀ। ਜਦੋਂ ਕਦੀ ਉਹ ਹੌਸਲਾ ਕਰਕੇ ਪਤੀ ਦਾ ਬੂਹਾ ਖੋਲ੍ਹ ਕੇ ਅੰਦਰ ਝਾਕਦੀ ਤਾਂ ਉਹ ਖਿਝ ਕੇ ਉਸ ਨੂੰ ਖਾਣ ਨੂੰ ਪੈਂਦਾ ਤੇ ਅੰਦਰੋਂ ਬਾਹਰ ਕੱਢ ਦਿੰਦਾ। ਇਸ ਦਾ ਕਾਰਨ ਉਸ ਦਾ ਆਪਣੀ ਪਤਨੀ ਨੂੰ ਪਿਆਰ ਨਾ ਕਰਨਾ ਸੀ। ਜੇਕਰ ਉਹ ਉਸ ਨੂੰ ਪਿਆਰ ਕਰਦਾ ਤਾਂ ਉਹ ਇੰਨਾ ਸੜੂ ਤੇ ਖਿਝੂ ਨਾ ਹੁੰਦਾ। ਤੇ ਨੌਵਾਂ ਪ੍ਰਸ਼ਨ ਹੈ ਸਾਡੇ ਕੋਲ ਕਿ ਘਰ ਦੇ ਪਿਆਰ ਤੋਂ ਸਮਾਜ ਤੇ ਦੇਸ਼ ਦਾ ਪਿਆਰ ਪੈਦਾ ਹੁੰਦਾ ਹੈ, ਦਲੀਲਾਂ ਦੇ ਕੇ ਇਸ ਕਥਨ ਨੂੰ ਆਪਾਂ ਸਪਸ਼ਟ ਕਰਨਾ ਹੈ। ਇਹ ਕੁਐਸਚਨ ਵੀ ਵੈਰੀ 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 ਇੰਪੋਰਟੈਂਟ ਹੈਗਾ। ਦੇਖੋ, ਇਹ ਵਿਚਾਰ ਬਿਲਕੁਲ ਹੀ ਠੀਕ ਹੈਗਾ ਕਿ ਘਰ ਦੇ ਪਿਆਰ ਤੋਂ ਸਮਾਜ ਅਤੇ ਦੇਸ਼ ਦਾ ਪਿਆਰ ਪੈਦਾ ਹੁੰਦਾ ਹੈ। ਜਿਹੜਾ ਮਨੁੱਖ ਆਪਣੇ ਘਰ ਵਿੱਚ ਆਪਣੇ ਮਾਤਾ ਪਿਤਾ, ਪਤਨੀ ਤੇ ਬੱਚਿਆਂ ਨੂੰ ਪਿਆਰ ਨਹੀਂ ਕਰਦਾ, ਉਸ ਵਿੱਚ ਸਮਾਜ ਅਤੇ ਦੇਸ਼ ਦਾ ਪਿਆਰ ਵੀ ਪੈਦਾ ਨਹੀਂ ਹੋ ਸਕਦਾ। ਅਸਲ ਵਿੱਚ ਸਾਡੇ ਘਰ ਵਿੱਚ ਵਸਦਾ ਪਰਿਵਾਰ ਸਮਾਜ ਅਤੇ ਦੇਸ਼ ਦੀ ਇੱਕ ਇਕਾਈ ਹੁੰਦਾ ਹੈ। ਇਸ ਦੇ ਪਿਆਰ ਤੋਂ ਹੀ ਸਮਾਜ ਤੇ ਦੇਸ਼ ਦਾ ਪਿਆਰ ਪੈਦਾ ਹੁੰਦਾ ਹੈ। ਇਸ ਕੁਐਸਚਨ ਨੂੰ ਤੁਸੀਂ ਆਪਣੇ ਪੇਪਰ ਲਈ ਜ਼ਰੂਰ ਤਿਆਰ ਕਰਕੇ ਜਾਇਓ, ਇਸ ਨੂੰ ਕਦੇ ਵੀ ਸਕਿਪ ਨਾ ਕਰਿਓ। ਤੇ ਅਗਲਾ ਕੁਐਸਚਨ ਹੈ ਕਿ ਮਨੁੱਖ ਦੀਆਂ ਧਾਰਮਿਕ ਰੁਚੀਆਂ ਨੂੰ ਬਲਵਾਨ ਬਣਾਉਣ ਵਿੱਚ ਘਰ ਦੇ ਪਿਆਰ ਦਾ ਕੀ ਮਹੱਤਵ ਹੈ? ਲੇਖਕ ਦਾ ਵਿਚਾਰ ਹੈ ਕਿ ਅਸਲ ਧਾਰਮਿਕ ਜੀਵਨ ਦੀ ਨੀਂਹ ਘਰ ਦੀ ਰਹਿਣੀ ਬਹਿਣੀ ਵਿੱਚ ਹੀ ਰੱਖੀ ਜਾ ਸਕਦੀ ਹੈ, ਪਰੰਤੂ ਅੱਜ ਲੋਕਾਂ ਦੀ ਜਿਹੜੀ ਰੁਚੀ ਆ ਉਹ ਘਰਾਂ ਵਿੱਚ ਘੱਟ ਹੋਣ ਕਰਕੇ ਧਾਰਮਿਕ ਰਹਿਣੀ ਬਹਿਣੀ ਵੀ ਜਿਹੜੀ ਲੋਕਾਚਾਰ ਹੀ ਬਣ ਕੇ ਰਹਿ ਗਈ ਹੈ। ਲੋਕ ਬਸ ਇਹੀ ਸਮਝੀ ਬੈਠੇ ਨੇ ਕਿ ਦਿਨ ਦਿਹਾੜ 'ਤੇ ਕਿਸੇ ਦੀਵਾਨ ਵਿੱਚ ਹਾਜ਼ਰ ਹੋ ਕੇ ਪਾਠ, ਲੈਕਚਰ ਜਾਂ ਅਰਦਾਸ ਸੁਣ ਛੱਡਣਾ ਹੀ ਇੱਕ ਅਸਲ ਧਾਰਮਿਕ ਜੀਵਨ ਹੈ। ਘਰ ਵਿੱਚ ਪਤਨੀ ਤੇ ਬੱਚਿਆਂ ਨਾਲ ਰਲ ਕੇ ਪਾਠ ਕਰਨਾ ਜਾਂ ਅਰਦਾਸ ਕਰਨੀ ਬਹੁਤ ਘੱਟ ਦੇਖੀ ਜਾਂਦੀ ਹੈ। ਪਰ ਅਸਲ ਧਾਰਮਿਕ ਰੁਚੀਆਂ ਉਸੇ ਮਨੁੱਖ ਵਿੱਚ ਹੀ ਪੈਦਾ ਹੋ ਸਕਦੀਆਂ ਨੇ ਜੋ ਘਰ ਵਾਲਿਆਂ ਨਾਲ ਰਲ ਕੇ ਕੋਈ ਧਾਰਮਿਕ ਸੰਸਕਾਰ ਕਰਦਾ ਹੈ। ਇਸ ਤੋਂ ਅਗਲਾ ਕੁਐਸਚਨ ਹੈ ਕਿ ਘਰ ਘਟ ਰਹੇ ਨੇ, ਹੋਟਲ ਵੱਧ ਰਹੇ ਨੇ, ਲੇਖਕ ਅਨੁਸਾਰ ਇਸ ਸਦਾਚਾਰੀ ਜੀਵਨ ਉੱਤੇ ਦਾ ਕੀ ਪ੍ਰਭਾਵ ਹੈ? ਦੇਖੋ, ਲੇਖਕ ਦੱਸਦਾ ਹੈ ਕਿ ਅੱਜ ਕੱਲ੍ਹ ਲੋਕਾਂ ਵਿੱਚ ਘਰੋਗੀ ਜੀਵਨ ਨੂੰ ਛੱਡ ਕੇ ਬਾਜ਼ਾਰੀ ਰਹਿਣੀ ਬਹਿਣੀ ਵੱਧ ਰਹੀ ਹੈ ਤੇ ਲੋਕ ਘਰਾਂ ਦੇ ਸਦਾਚਾਰੀ ਪ੍ਰਭਾਵ ਨੂੰ ਭੁੱਲ ਕੇ ਪਤਨੀ ਤੇ ਬਾਲ ਬੱਚਿਆਂ ਨਾਲ ਜੀਵਨ ਗੁਜ਼ਾਰਨ ਦੀ ਥਾਂ ਕਲੱਬਾਂ ਤੇ ਹੋਟਲਾਂ ਦੀ ਰਹਿਣੀ ਨੂੰ ਵਧੇਰੇ ਪਸੰਦ ਕਰਨ ਲੱਗੇ ਨੇ, ਤੇ ਜਿਸ ਦਾ ਸਿੱਟਾ ਇਹ ਨਿਕਲ ਰਿਹਾ ਹੈ ਕਿ ਲੋਕਾਂ ਵਿੱਚ ਘਰੋਗੀ ਜ਼ਿੰਮੇਵਾਰੀ, ਬਰਾਦਰੀ ਵਾਲੀ ਸ਼ਰਾਫਤ, ਮਿੱਠਤ ਤੇ ਨਿਮਰਤਾ ਵਰਗੇ ਸਦਾਚਾਰਕ ਜਿਹੜੇ ਗੁਣ ਨੇ ਉਹ ਘਟ ਰਹੇ ਨੇ।
ਤੇ 12ਵਾਂ ਕੁਐਸਚਨ ਹੈ, ਜੋ ਸਾਡਾ ਅਖੀਰਲਾ ਕੁਐਸਚਨ ਹੈ, ਕਿ ਲੇਖਕ ਨੇ ਆਪਣੇ ਪਿੰਡ ਦੀ ਝਾਕੀ ਦਾ ਦ੍ਰਿਸ਼ ਕਿਹੋ ਜਿਹਾ ਚਿੱਤਰਿਆ ਹੈ? ਦੇਖੋ, ਲੇਖਕ ਦੱਸਦਾ ਹੈ ਕਿ ਜਦੋਂ ਉਹ ਰਾਵਲਪਿੰਡੀ ਵਿੱਚ ਪੜ੍ਹਦਾ ਹੁੰਦਾ ਸੀ ਤਾਂ ਉਹ ਹਰ ਹਫ਼ਤੇ ਐਤਵਾਰ ਨੂੰ ਪਿੰਡ ਜਾਂਦਾ ਹੁੰਦਾ ਸੀ ਤੇ ਜਦੋਂ ਉਹ ਰਸਤੇ ਵਿੱਚ ਚੀਰ ਪੜਾਂ ਤੋਂ ਲੰਘ ਕੇ ਤਰੱਪਿਆਂ ਕੋਲ ਪੁੱਜਦਾ ਸੀ ਤਾਂ ਉੱਥੇ ਟਿੱਬੇ ਦੇ ਓਹਲੇ ਵਸੇ ਆਪਣੇ ਪਿੰਡ ਦੀ ਪਿਆਰੀ ਝਾਕੀ ਅੱਖਾਂ ਸਾਹਮਣੇ ਆਉਣ ਤੋਂ ਪਹਿਲਾਂ ਟਿੱਬੇ ਕੋਲ ਠਹਿਰ ਜਾਂਦਾ ਸੀ ਤੇ ਦਿਲ ਨੂੰ ਚੰਗੀ ਤਰ੍ਹਾਂ ਤਿਆਰ ਕਰਕੇ ਪਿੰਡ ਵੱਲ ਝਾਕਣ ਦਾ ਹੌਸਲਾ ਕਰਦਾ ਸੀ ਤੇ ਮੁੜਦੀ ਵਾਰੀ ਉਹ ਫਿਰ ਪਿੰਡ ਦੇ ਅੱਖਾਂ ਤੋਂ ਓਹਲੇ ਹੋਣ ਤੋਂ ਪਹਿਲਾਂ ਉਸਨੂੰ ਮੁੜ-ਮੁੜ ਦੇਖਦਾ ਸੀ ਤੇ ਕਈ ਵਾਰੀ ਉਹ ਓਹਲੇ ਹੋ ਜਾਣ ਮਗਰੋਂ ਕੁਝ ਕਦਮ ਮੁੜ ਕੇ ਫਿਰ ਪਿੰਡ ਨੂੰ ਦੇਖਦਾ ਸੀ। ਪਿਆਰੇ ਬੱਚਿਓ, ਦੇਖੋ, ਇਹ ਸੀ ਅੱਜ ਦੇ ਆਪਣੇ ਘਰ ਦੇ ਪਿਆਰ ਨਿਬੰਧ ਦੇ ਨਾਲ ਸੰਬੰਧੀ ਕੁਝ ਕੁਐਸਚਨ। ਇਹ ਕੁਐਸਚਨ ਤੁਹਾਡੇ ਹੋਣ ਵਾਲੇ ਬੋਰਡ ਦੇ ਪੇਪਰ 'ਚ ਜ਼ਰੂਰ ਤੁਹਾਡੀ ਮਦਦ ਕਰਨਗੇ। ਅਗਰ ਤੁਸੀਂ ਘਰ ਦੇ ਨਿਬੰਧ ਦਾ ਸਾਰ ਪੜ੍ਹਨਾ ਚਾਹੁੰਦੇ ਹੋ ਤਾਂ ਉਸ ਦੇ ਸਾਰ ਸੰਬੰਧੀ ਆਪਾਂ ਆਲਰੇਡੀ ਇੱਕ ਵੀਡੀਓ ਬਣਾ ਚੁੱਕੇ ਹਾਂ ਤੇ ਉਸ ਵੀਡੀਓ ਦਾ ਲਿੰਕ ਤੁਹਾਨੂੰ ਕਮੈਂਟ ਬਾਕਸ ਦੇ ਵਿੱਚ ਤੇ ਡਿਸਕ੍ਰਿਪਸ਼ਨ ਬਾਕਸ ਦੋਨਾਂ ਦੇ ਵਿੱਚ ਮਿਲ ਜੇਗਾ। ਤੇ ਇਸ ਕੁਐਸਚਨ ਆਨਸਰ ਦੀ PDF ਆਪਾਂ ਤੁਹਾਨੂੰ ਆਲਰੇਡੀ ਟੈਲੀਗ੍ਰਾਮ ਤੇ ਸ਼ੇਅਰ ਕਰ ਦਿੱਤੀ ਆ। ਤੁਸੀਂ ਸਾਰੇ ਬੱਚੇ ਟੈਲੀਗ੍ਰਾਮ ਤੇ ਜੁੜ ਜਾਓ ਜਲਦੀ ਜਲਦੀ ਤੇ ਇਸ PDF ਨੂੰ ਪ੍ਰਾਪਤ ਕਰ ਸਕਦੇ ਹੋ। Thank you so much.